ਹੂੰ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਵਣ ਸਿੰਘ ਬਾਬੂਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਕਪੂਰਥਲਾ ਜੀ। ਜੋ ਕੱਲ੍ਹ ਵਰਿੰਦਰ ਗੋਲ, ਆਮ ਆਦਮੀ ਪਾਰਟੀ ਦਾ ਕੈਬਨਿਟ ਮੰਤਰੀ, ਜਿਹਦੀ ਰਾਤ ਨਿਊ ਏਟੀਐਮ ਤੇ ਲੰਮਾ ਸਮਾਂ ਚਰਚਾ ਚੱਲਦੀ ਰਹੀ ਗੌਰਵ ਵਾਲੀਆ ਦੇ ਨਾਲ, ਤੇ ਜੋ ਉਹਨਾਂ ਨੇ ਅੰਕੜੇ ਰੱਖੇ ਆ, ਮੈਂ ਨਾ ਵੀ ਐਡਾ ਵਿਦਵਾਨ ਬੰਦਾ, ਐਡਾ ਪੰਜਾਬ ਦਾ ਮੰਤਰੀ, ਕੈਬਨਿਟ ਮੰਤਰੀ ਹੋਵੇ ਤੇ ਉਹਦੇ ਕੋਲੇ ਅੰਕੜੇ ਨਾ ਪੂਰੇ ਹੋਣ ਤੇ ਨੈਸ਼ਨਲ ਟੀਵੀ ਤੇ ਬੈਠਾ ਹੋਵੇ, ਤੇ ਕਿੱਡੀ ਅਫਸੋਸ ਵਾਲੀ ਗੱਲ ਆ ਤੇ ਸ਼ਰਮਨਾਕ ਗੱਲ ਆ। ਬਹੁਤ ਗਿਣਤੀ ਪਿੰਡਾਂ ਦੇ ਨਾਂ ਛੱਡ ਗਿਆ ਉਹ, ਤੇ ਇਹ ਗੱਲ ਕਹਿ ਗਿਆ ਕਿ ਪੈਂਤੀ ਹਜ਼ਾਰ ਏਕੜ, ਪੈਂਤੀ ਸੌ ਝੋਨਾ, ਪੈਂਤੀ ਸੌ ਕਿੱਲਾ ਝੋਨਾ ਮਰਿਆ, ਜਿਹਦੇ ਵਿੱਚ ਪੰਜ ਸੌ ਏਕੜ ਬਚਿਆ ਤੇ ਤਿੰਨ ਹਜ਼ਾਰ ਤਿੰਨ ਸੌ ਤਿੰਨ ਹਜ਼ਾਰ ਏਕੜ ਬਚ ਰੁੜਿਆ।
ਪੈਂਤੀ ਸੌ ਮਰੇ।
ਉਹਦੇ ਵਿੱਚ ਉਹਨਾਂ ਦੀ ਮੈਂ ਧਿਆਨ ਤੇ ਪੱਤਰਕਾਰ ਜੋ ਟੀਵੀ ਚੈਨਲ ਵਾਲੇ ਉਹਨਾਂ ਦੇ ਵੀ ਧਿਆਨ 'ਚ ਦੇਵਾਂ ਗੱਲ ਕਿ ਮੰਡ ਗੁੱਜਰਪੁਰ ਉਹ ਛੱਡ ਗਿਆ, ਮੰਡ ਮੁਬਾਰਕਪੁਰ ਛੱਡ ਗਿਆ, ਮੁਬਾਰਕਪੁਰ ਛੱਡ ਗਿਆ, ਮੰਡ ਮੁੰਡਾ ਛੱਡ ਗਿਆ, ਆਲਮ ਖਾਂ ਵਾਲਾ ਛੱਡ ਗਿਆ, ਇਸ ਦੇ ਨਾਲ ਮੰਡ ਮਹੀਂਵਾਲ ਛੱਡ ਗਿਆ, ਇਹਦੇ ਨਾਲ ਕਿਸ਼ਨਪੁਰ ਘੜਕਾ ਛੱਡ ਗਿਆ।
ਕਿਸ਼ਨਪੁਰ ਘੜਕਾ।
ਮੈਂ ਨਾ ਕਿ ਪਤਾ ਨਹੀਂ ਕਿੰਨੇ ਕੁ ਪਿੰਡ ਜਿਹੜੇ ਆ ਉਹ ਛੱਡ ਗਿਆ। ਤੇ ਜਾਣਕਾਰੀ ਅਧੂਰੀ ਦੇ ਨਾਲ ਕਦੀ ਵੀ ਏਡੇ ਵੱਡੇ ਚੈਨਲ ਤੇ ਨਹੀਂ ਬਹਿਣਾ ਚਾਹੀਦਾ। ਅਸੀਂ ਕਹਿੰਦੇ ਆ ਕਿ ਤੁਸੀਂ ਪੂਰਾ ਸਰਵੇਖਣ ਕਰੋ। ਤੁਸੀਂ ਕਰਦੇ ਫਿਰਦੇ ਜੇ ਹਵਾਈ ਦੌਰੇ, ਇਹ ਹਵਾਈ ਦੌਰੇ ਨਹੀਂ, ਗਰਾਊਂਡ ਲੈਵਲ ਤੇ ਆਓ ਤੇ ਤੁਸੀਂ ਹਾਲਾਤ ਵੇਖੋ ਲੋਕਾਂ ਦੇ ਕੀ ਆ। ਤੁਸੀਂ ਉੱਥੇ ਬੈਠੇ ਪੌਂਗ ਡੈਮ ਦੀਆਂ ਰਿਪੋਰਟਾਂ ਦੇਈ ਜਾਂਦੇ ਆ ਕਿ ਪੌਂਗ ਡੈਮ ਦਾ ਨਾਲੋਂ ਨਾਲ ਪਾਣੀ ਨਿਕਲ ਨਹੀਂ ਸਕਦਾ। ਤੁਸੀਂ ਇਹ ਕਿਹਾ ਕਿ ਹਰੀਕੇ ਹੈੱਡਵਰਕ ਤੋਂ ਪਾਣੀ ਨਾਲੋਂ ਨਾਲ ਕ੍ਰਾਸ ਹੋ ਰਿਹਾ। ਇਹ ਹਰੀਕੇ ਹੈੱਡਵਰਕ ਤੋਂ ਗਿਆਰਾਂ ਤਰੀਕ ਨੂੰ ਪਾਣੀ ਇਹ ਕ੍ਰਾਸ ਹੋਇਆ ਤੇ ਗਿਆਰਾਂ ਤਰੀਕ ਨੂੰ ਇਹ ਇਹ ਬੰਨ੍ਹ ਜਿਹੜੇ ਸਾਡੇ ਆਰਜੀ ਟੁੱਟੇ ਆ। ਅਸੀਂ ਇਹ ਤੁਹਾਨੂੰ ਕਹਿਣਾ ਚਾਹੁੰਦੇ ਆ ਵੀ ਆਪ ਦੀ ਜਾਨ ਦੀ ਆਪ ਲੋਕ ਮਾਲ ਦੀ ਰਾਖੀ ਪਿਛਲੇ ਲੰਮੇ ਸਮੇਂ ਤੋਂ ਕਰਦੇ ਆਏ ਆ। ਦੋ ਹਜ਼ਾਰ ਤੇਈ ਦੇ ਵਿੱਚ ਵੀ ਤੁਸੀਂ ਇੱਕ ਕਿਸੇ ਨੂੰ ਦਸ ਰੁਪਈਏ ਨਹੀਂ ਦਿੱਤੇ, ਤੁਸੀਂ ਬੜੇ ਬੜੇ ਨਾਅਰੇ ਮਾਰਦੇ ਜੇ ਤੇ ਤੁਸੀਂ ਅੰਕੜੇ ਤੁਹਾਡੇ ਕੋਲੇ ਹੈਗੇ ਨਹੀਂ। ਉਹ ਤੁਸੀਂ ਅੰਕੜਿਆਂ ਦੇ ਤੌਰ ਤੇ ਪੂਰਾ ਅੰਕੜਾ ਲੈ ਕੇ ਟੀਵੀ ਤੇ ਬਹੁਤ ਦੁਬਾਰਾ ਆਓ ਤੇ ਸਾਡੇ ਨਾਲ ਬਹਿਸ ਕਰੋ, ਸਾਡੇ ਨਾਲ ਵਿਚਾਰ ਚਰਚਾ ਕਰੋ, ਸਾਡੇ ਨਾਲ ਬਹਿ ਕੇ ਗਿਆਨ ਗੋਸ਼ਟ ਕਰੋ ਤੇ ਤੁਹਾਨੂੰ ਦੱਸੀਏ ਕਿ ਕਿੰਨਾ ਇਲਾਕਾ ਪ੍ਰਭਾਵਿਤ ਆ। ਸਾਡੇ ਕਰੀਬ ਪੰਦਰਾਂ ਹਜ਼ਾਰ ਏਕੜ ਜ਼ਮੀਨ ਜਿਹੜੀ ਆ ਉਹ ਇਸ ਵੇਲੇ ਡੁੱਬੀ ਪਈ, ਚਾਰ ਚਾਰ ਫੁੱਟ ਪਾਣੀ ਆ। ਤੇ ਤੁਸੀਂ ਉੱਥੇ ਬਹਿ ਕੇ ਟੀਵੀ ਚੈਨਲ ਤੇ ਆਖਦਾ ਕਿ ਪੈਂਤੀ ਸੌ ਏਕੜ ਤੇ ਤਿੰਨ ਹਜ਼ਾਰ ਡੁੱਬਾ ਦੇ ਪੰਜ ਸੌ ਬਚ ਗਿਆ। ਉਹ ਸਾਨੂੰ ਵਿਖਾਓ ਪੰਜ ਸੌ ਕਿੱਥੇ ਡੁੱਬ ਬਚਿਆ। ਜਿਹੜਾ ਪੰਜ ਸੌ ਏਰੀਆ ਬਚਿਆ ਸਾਨੂੰ ਵੀ ਵਿਖਾ ਦਿਓ ਤੇ ਅਸੀਂ ਵੇਖ ਲਈਏ ਵੀ ਕਿਹੜਾ ਏਰੀਆ ਬਚਿਆ। ਅੱਗੇ ਮੈਂ ਗੱਲ ਕਰਾਂਗੇ ਜੋ ਸ਼ੇਰਪੁਰ ਡੋਗਰਾਂ ਦੇ ਲਾਗੇ ਆਰਜੀ ਬੰਨ ਬੱਧਾ, ਉਹਦੇ ਤੇ ਉਹ ਤਰਲੇ ਮਾਰ ਰਹੇ ਲੋਕ ਵੀ ਮਿੱਟੀ ਸਾਨੂੰ ਦਿਓ। ਉਥੇ ਚਾਰ ਟਿੱਪਰ ਸਰਕਾਰ ਮਿੱਟੀ ਨਹੀਂ ਸੁੱਟ ਸਕੀ। ਇਸੇ ਤਰ੍ਹਾਂ ਆਲੀ ਕਲਾਂ ਆਲੀ ਖੁਰਦ ਦੇ ਲਾਗੇ ਉਹਨਾਂ ਨੇ ਆਪਦੀ ਹਿੰਮਤ ਨਾਲ ਲਗਾਤਾਰ ਵੀਹ ਪੱਚੀ ਪਿੰਡਾਂ ਦੀ ਉਹ ਲੋਕਾਂ ਦੀ ਫਸਲ ਬਚਾ ਕੇ ਬੈਠੇ ਆ ਤੇ ਉਹਨਾਂ ਦੀ ਵੀ ਕਿਸੇ ਬਾਤ ਨਹੀਂ ਪੁੱਛੀ। ਇਹ ਕਰਕੇ ਸਰਕਾਰ ਨੂੰ ਚਾਹੀਦਾ, ਅਸੀਂ ਆਨੇ ਕਿ ਸਰਕਾਰ ਅੱਗੇ ਆਵੇ ਤੇ ਜਿਹੜੇ ਰਹਿੰਦੇ ਆਰਜੀ ਬੰਨ ਉਹ ਬਚਾਏ ਜਾਣ, ਜਿਹੜੇ ਰੁੜ ਗਏ ਆ ਉਹ ਤੇ ਰੁੜ ਗਏ ਆ। ਤੇ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਘੱਟੋ ਘੱਟ ਪੰਜਾਹ ਹਜ਼ਾਰ ਰੁਪਈਆ ਲੋਕਾਂ ਨੂੰ ਮੁਆਵਜ਼ਾ ਦਿਓ, ਘਰ ਢੱਠਿਆਂ ਦਾ ਦੋ ਲੱਖ ਰੁਪਈਆ ਦਿਓ ਤੇ ਡੰਗਰ ਰੁੜਿਆਂ ਦਾ ਇੱਕ ਲੱਖ ਰੁਪਈਆ ਦਿਓ। ਤੁਸੀਂ ਕਿਤੇ ਨਾ ਕਿਤੇ ਪੰਜਾਬ ਦੇ ਵਾਰਸ ਬਣ ਕੇ ਬੈਠੇ ਜੇ, ਤੁਹਾਨੂੰ ਥੋੜ੍ਹੀ ਜਿਹੀ ਹੋਸ਼ ਚਾਹੀਦੀ ਆ। ਤੁਸੀਂ ਸੱਤਾ ਦੇ ਨਸ਼ੇ ਦੇ ਵਿੱਚ ਚੂਰ ਹੋਏ ਬੈਠੇ ਜੇ, ਚੰਡੀਗੜ੍ਹੋਂ ਬਾਹਰ ਨਹੀਂ ਨਿਕਲਦੇ, ਤੇ ਜੇ ਨਿਕਲਦੇ ਆ ਤੇ ਪਾਇਲਟ ਗੱਡੀਆਂ ਲੈ ਕੇ ਪੰਜ ਪੰਜ ਗੱਡੀਆਂ ਤੁਹਾਡੇ ਗਾੜੀ ਦੇ ਪੰਜ ਪੰਜ ਪਿੱਛੇ ਹੁੰਦੀ ਆ। ਜਿਹੜੇ ਤੁਸੀਂ ਆਨੇ ਹੈ ਕਿ ਸਿਕਿਉਰਿਟੀਆਂ ਦੀ ਲੋੜ ਨਹੀਂ, ਅੱਜ ਸਭ ਤੋਂ ਵੱਡੀ ਸਿਕਿਉਰਿਟੀ ਤੁਹਾਡੇ ਨਾਲ ਤੇ ਪੰਜਾਬ ਦੇ ਵਿੱਚ ਗੁੰਡਾਗਰਦੀ ਹੋ ਰਹੀ ਆ। ਇਸ ਕਰਕੇ ਮੈਂ ਫੇਰ ਇਹ ਮੰਤਰੀ ਨੂੰ ਗੋਲ ਅਮਰਿੰਦਰ ਗੋਲ ਜੀ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਅੰਕੜਿਆਂ ਦੇ ਨਾਲ ਟੀਵੀ ਚੈਨਲਾਂ ਤੇ ਆਓ ਤੇ ਤੁਹਾਨੂੰ ਅਸੀਂ ਸਾਰੇ ਪੂਰੇ ਅਸੀਂ ਆਪਦੇ ਇਲਾਕੇ ਦਾ ਜੋ ਸਾਡਾ ਹਾਲ ਆ ਉਹ ਤੁਹਾਡੇ ਗਾੜੀ ਰੱਖਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।